ਮੈਂ ਇੱਕ ਪ੍ਰੈਕਟੀਕਲ ਤੁਹਾਨੂੰ ਦੱਸ ਰਿਹਾ ਵੀ ਬਈ ਜੋ ਇਸ ਟਾਈਮ ਹੋ ਰਿਹਾ ਹੈ, ਮੈਂ ਮੁਕਤਸਰ ਦੀ ਐਗਜ਼ਾਮਪਲ ਦਿੰਦਾ।
ਹਾਂ ਹਾਂ ਹਾਂ
ਇੱਥੋਂ ਦੇ ਐਮਐਲਏ ਸਾਹਿਬ ਹੈਗੇ ਆ ਆਮ ਆਦਮੀ ਪਾਰਟੀ ਦੇ, ਤੇ ਜਿਹੜੀ ਮਿਊਨਿਸਪਲ ਕਮੇਟੀ ਹੈ ਉਹ ਹੈਗੀ ਹੈ ਕਾਂਗਰਸ ਦੀ।
ਓਕੇ।
ਤੇ ਮਿਊਨਿਸਪਲ ਕਮੇਟੀ ਕੋਲੇ 14 ਕਰੋੜ ਰੁਪਇਆ ਪਿਆ।
ਓਕੇ।
ਤੇ ਸਾਡੇ ਸ਼ਹਿਰ ਦੇ ਵਿੱਚ ਸਾਰਾ ਸੀਵਰੇਜ ਜਿਹੜਾ ਹੈਗਾ ਉਹ ਬਲੌਕ ਹੋ ਕੇ ਸੜਕਾਂ ਤੇ ਪਾਣੀ ਹੈ, ਕਿਉਂਕਿ ਜਿਹੜੀ ਕਮੇਟੀ ਆ ਉਹ ਚਾਹੁੰਦੀ ਹੈ ਵੀ ਇਹਦਾ ਜਿਹੜਾ ਬਲੇਮ ਆ ਉਹ ਐਮਐਲਏ ਤੇ ਚਲਾ ਜਾਵੇ।
ਹਾਂ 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 ਹਾਂ
ਤੇ ਐਮਐਲਏ ਦੇ ਸਾਹਿਬ ਦੇ ਹੱਥ ਦੇ ਵਿੱਚ ਕੁਝ ਵੀ ਨਹੀਂ ਵੀ ਉਹ ਕਮੇਟੀ ਨੂੰ ਇਹ ਕਹਿ ਸਕਣ ਵੀ ਉਹਨਾਂ, ਕਿਉਂਕਿ ਸ਼ਰੀਫ ਬੰਦੇ ਆ, ਜੇ ਤਾਂ ਅਕਾਲੀ ਕਾਂਗਰਸੀ ਹੁੰਦੀ ਤਾਂ ਐਸਐਸਪੀ ਨੂੰ ਬੁਲਾ ਕੇ ਕਹਿ ਦਿੰਦੇ ਵੀ ਉਹਨਾਂ ਨੂੰ ਪੁੱਛ ਵੀ ਕੀ ਕਰਨਾ।
ਜੀ।
ਠੀਕ ਹੈ।
ਹੂੰ
ਉਹਨਾਂ ਦੀ ਸ਼ਰਾਰਤ ਕਰਕੇ ਵੀ ਅੱਜ ਮੈਂ ਦੱਸਦਾ ਵੀ ਇਹਦਾ ਵੀ ਜਿਹੜਾ ਅੱਡ ਅੱਡ ਫੇਜ਼ ਦੇ ਵਿੱਚ ਹੁੰਦਾ ਨਾ, ਮੈਂ ਇੱਕ ਗੱਲ, ਮੈਨੂੰ ਐਮਪੀ ਤੇ ਵਿਧਾਨ ਸਭਾ ਦਾ ਨਹੀਂ ਪਤਾ, ਪਰ ਮੈਂ ਇੱਕ ਗੱਲ ਦੱਸ ਦਿੰਦਾ, ਵਿਧਾਨ ਸਭਾ ਦਾ ਮਿਊਨਿਸਪਲ ਕਮੇਟੀ ਤੇ ਸਰਪੰਚੀ ਦਾ ਹੋਣਾ ਵੀ ਇੱਕੋ ਟਾਈਮ ਹੋ ਜਾਣ ਤਾਂ ਬਹੁਤ ਵਧੀਆ ਹੈ, ਕਿਉਂਕਿ ਗਵਰਨਮੈਂਟ ਦੇ ਜਿਹੜੀਆਂ ਪਾਲਿਸੀਜ਼ ਆ ਉਹ ਗ੍ਰਾਸ ਰੂਟ ਤੇ ਯਕਦਮ ਪਹੁੰਚ ਸਕਣ।
ਹੂੰ ਓਕੇ। ਓਕੇ।
ਦੂਜੀ ਗੱਲ ਸਰ, ਜਿਹੜੇ ਐਮਐਲਏ ਜਦੋਂ ਇਲੈਕਟਡ ਹੋ ਜਾਂਦੇ ਆ, ਇਹ ਫਿਰ ਆਪਦੇ ਬੰਦੇ ਇਲੈਕਟ ਕਰਦੇ ਸਰਪੰਚ, ਤੇ ਉਸ ਟਾਈਮ ਇਹਨਾਂ ਨੇ ਪਿੰਡਾਂ ਦੇ ਵਿੱਚ ਇੰਨਾ ਹੀ ਜ਼ਿਆਦਾ ਕੰਟਰੋਵਰਸੀ ਤੇ ਆਪਣਾ ਕੀ ਹੈ ਬਾਈਫਰਕੇਸ਼ਨ ਕਰ ਦਿੰਦੇ, ਕਿਉਂਕਿ ਗਲਤ ਬੰਦੇ ਨੂੰ ਚੂਜ਼ ਕਰਦੇ ਆ ਜਿਹਦੇ ਥਰੂ ਇਹਨਾਂ ਨੇ ਪੈਸਾ ਖਾਣਾ ਹੁੰਦਾ ਐਮਐਲਏਜ਼ ਨੇ।
ਹੂੰ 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 ਸ਼ੋਰ।
ਜਿੰਨੇ ਵੀ ਅੱਜ ਤਾਈਂ, ਚਾਹੇ ਅਕਾਲੀ ਹੈ ਚਾਹੇ ਕਾਂਗਰਸੀ ਹੈ, ਇਹਨਾਂ ਨੇ ਪਿੰਡਾਂ ਦੇ ਵਿੱਚ ਇੰਨੀ ਧੜੇਬੰਦੀ ਡੂੰਘੀ ਪੈਦਾ ਕੀਤੀ ਵੀ ਹੈ ਸਰ, ਤੁਸੀਂ ਸੋਚ ਨਹੀਂ ਸਕਦੇ ਕਿ ਤੇ ਇਹਨਾਂ ਨੇ ਆਪਦੇ ਸਾਲੇ ਰੱਖੇ ਸੀਗੇ ਗਾਂਹ ਵੀ ਜੇ ਇੱਕ ਇੱਕ ਇੰਟਰਲੌਕ ਟਾਇਲ ਲੱਗਦੀ ਸੀ ਉਹਦਾ ਉਹ ਕਮਿਸ਼ਨ ਸ਼ਾਮ ਨੂੰ ਕਲੈਕਟ ਕਰ ਲੈਂਦੇ ਸੀ, ਚਾਹੇ ਤਾਂ ਮਿਊਨਿਸਪਲ ਕਮੇਟੀ 'ਚ ਲੱਗੀ ਹੈ ਚਾਹੇ ਉਹ ਸਰਪੰਚ ਦੇ ਵਿੱਚ ਲੱਗੀ ਹੈ।
ਹੂੰ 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 ਹੂੰ
ਇਹ ਮਤਲਬ ਕਿ ਐਮਪੀ ਤੇ ਐਮਐਲਏ ਦਾ ਤਾਂ ਮੈਨੂੰ ਕੋਈ ਜ਼ਿਆਦਾ ਨਹੀਂ, ਐਮਐਲਏ ਦੇ ਨਾਲ ਮਿਊਨਿਸਪਲ ਕਮੇਟੀ ਤੇ ਐਮਐਲਏ ਦੇ ਨਾਲ ਸਰਪੰਚੀ ਜੇ ਇਕੱਠੀ ਹੋ ਜੇ,
ਸੋ ਸਾਰੀਆਂ ਨਹੀਂ, ਸਾਰੀਆਂ ਚਾਰੇ ਕੋ ਚੋਣਾਂ ਨਹੀਂ, ਲੇਕਿਨ ਵਿਧਾਨ ਸਭਾ ਤੇ ਸਰਪੰਚੀ ਤੇ ਨਗਰ ਨਿਗਮ ਦੀਆਂ ਇਕੱਠੀਆਂ ਹੋਣੀ ਚਾਹੀਦੀਆਂ।
ਮਤਲਬ ਕੀ ਹੈ। ਬਿਲਕੁਲ ਸਰ, ਬਿਲਕੁਲ ਇਕੱਠੀਆਂ ਹੋਣੀਆਂ ਚਾਹੀਦੀਆਂ, ਜਿਹਦੇ ਨਾਲ ਕੀ ਹੈ ਵੀ ਗਵਰਨਮੈਂਟ ਦੀ ਜੋ ਪਾਲਿਸੀ ਹੈ ਗ੍ਰਾਸ ਰੂਟ ਤੇ ਯਕਦਮ ਪਹੁੰਚ ਜੇ।
ਓਕੇ, ਸੋ ਸਟੇਟ ਦੀਆਂ ਸਾਰੀਆਂ ਚੋਣਾਂ ਇਕੱਠੀਆਂ ਤੇ ਨੈਸ਼ਨਲ ਚੋਣਾਂ ਜਿਹੜੀਆਂ ਉਹ ਅੱਡ।
ਹਾਂਜੀ ਸਰ,
ਮਿਹਰਬਾਨੀ।
ਅੱਡ ਹੋ ਜਾ। ਠੀਕ ਹੈ sir, thank.
Thank you, thank you, thank you. Shivcharan ਦਾ ਇਹ ਵਿਚਾਰ ਤੁਸੀਂ ਸੁਣੀ ਲਿਆ ਵਾ ਕਿ ਨੈਸ਼ਨਲ ਚੋਣਾਂ ਅੱਡ ਤੇ ਸਟੇਟ ਦੀਆਂ ਸਾਰੀਆਂ ਚੋਣਾਂ, ਤਿੰਨੇ ਚੋਣਾਂ ਜਿਹੜੀਆਂ ਵਾ ਉਹ ਇਕੱਠੀਆਂ ਜਿਹੜੀਆਂ ਵਾ ਉਹ ਹੋ ਜਾਣ ਤੇ ਬਿਹਤਰ ਆ।